50 ਸਰਕਾਰ ਕਰਦੀ ਕੀ ਫੇਰਾ ਫੇਰੀ ਕਰਦੀ 50 ਸਰਕਾਰ ਮੁੰਡਾ ਕੀ ਕਰਕੇ ਕਿਤੇ ਗਿਆ ਕਿ ਸਪੈਸ਼ਲ ਅਗਰੀਗੇਟਰ ਲਈ ਕਿਤੇ ਵੀ ਅੱਜ ਦੀ ਸਾਡੀ ਗੱਲ ਦੀ ਤੁਹਾਡੇ ਮਾਧਮ ਦੱਸਣਾ ਜਾਂਦਾ ਵੀ ਪੰਜਾਬ ਸਰਕਾਰ ਤੋਂ ਬੜੇ ਲੰਮੇ ਸਮੇਂ ਦੀ ਮੰਗਾ ਵਾਂ ਕੱਚੇ ਕੰਮੇ ਪੱਕੇ ਕਰਨ ਵਾਸਤੇ ਜਦੋਂ ਪੰਜਾਬ ਸਰਕਾਰ ਸੱਤਾ ਦੇ ਵਿੱਚ ਆਈ ਸੀ ਮੁੱਖ ਮੰਤਰੀ ਪੰਜਾਬ ਨੇ ਬੜੇ ਬੜੇ ਤੜੇ ਲੋਕਾਂ ਨਾਲ ਵਾਅਦੇ ਕੀਤੇ ਵੀ ਜਿਹੜਾ ਹਰਾਪਣ ਹੁੰਦਾ ਮੇਰਾ ਮਲਾਜਮਾਂ ਤੇ ਚੱਲੂਗਾ ਨਾ ਤਾਂ ਅੱਜ ਤਿੰਨ ਸਾਲ ਹੋ ਗਏ 3.5 ਸਾਲ ਸਰਕਾਰ ਨੂੰ ਨਾ ਤਾਂ ਹਰਾਪਣ ਲੱਭਾ ਤੇ ਨਾ ਹੀ ਕਿਤੇ ਉਹ ਆਪ ਲੱਭਦੇ ਨੇ ਸਾਡੀ ਬੇਨਤੀ ਉਹੀ ਆ ਵੀ ਲੰਮਾ ਸਮਾਂ ਜਿਹੜੇ ਕੰਮੇ ਸਾਡੇ ਨੇ ਜਿਹੜੇ ਕੰਟ੍ਰੈਕਟ ਵਾਲੇ ਨੂੰ ਰੈਗੂਲਰ ਕੀਤੀ ਜਾਣਾ ਜਿਹੜੇ ਆਊਟਸੋਰਸ ਵਾਲੇ ਉਹ ਕ ਨਿਆਂਇਰ ਪੋਟਾ ਕਕੇ ਮਹਾਲ ਕੱਢੇ ਹੋਏ ਨੇ ਉਹਨਾਂ ਨੂੰ ਹਲ ਕੀਤਾ ਜਾਵੇ ਤੇ ਜੇ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਡੀ ਮੰਗ ਨਹੀਂ ਮੰਨਦੀ ਤਾਂ ਅਸੀਂ 9 10 ਤੇ ਜਾੜਾ ਤੇ ਦੀ ਹੜਤਾਲ ਕਰਨ ਜਾ ਰਹੇ ਹਾਂ ਜੀ ਜੀ ਹੜਤਾਲ ਜਿਹੜੀ ਆ ਪੰਜਾਬ ਰੋਡ ਤੇ ਪੀਆਰਟੀਸੀ 72.5 ਹੋਣ ਜਾ ਰਹੀ ਹੈ ਪੰਜਾਬ ਦੇ ਦੀ ਪਿਛਲੇ ਦਿਨੀ ਤੁਹਾਡੀ ਜਿਹੜੀ ਬੈਠਕ ਤੇ ਵੀ ਟਾਈਮ ਮਿਲੇ ਤੁਹਾਨੂੰ ਜੀ ਦੇਖੋ ਜੀ ਬੈਠਕ ਦਾ ਟਾਈਮ ਮਿਲਿਆ ਸੀ ਪਰ ਪੰਜਾਬ ਸਰਕਾਰ ਉਹ ਇਦਾਂ ਹੀ ਕਰ ਜਿੰਦੀਆਂ ਮੀਟਿੰਗਾਂ ਹੀ ਇਦਾਂ ਕਰ ਜਿੰਦਾ ਵੀ ਅੱਜ ਕੱਲ ਕਰਦੇ ਨੇ ਤੁਹਾਡੀਆਂ ਜਿਹੜੀਆਂ ਮੰਗਾਂ ਉਹ ਜਾਇਜ਼ ਨੇ ਪਿਛਲੇ ਦਿਨੀ ਅਸੀਂ ਆਪਣੇ ਹੱਥੋਂ ਸਭੀ ਧਰਨਾ ਲਾਇਆ ਸੀ ਕਿ ਜਿਹੜੇ ਹੱਡਾਫਸ ਵਾਲੇ ਕੰਮ ਕਰਨ ਵਾਲੇ ਹੱਡਾਫਸ ਕਰੇ ਜਿਹੜੇ ਟ੍ਰਾਂਸਪੋਰਟ ਮੰਤਰੀ ਵਾਲੇ ਕੰਮ ਕਰਨ ਵਾਲੇ ਟ੍ਰਾਂਸਪੋਰਟ ਮੰਤਰੀ ਕਰੇ ਤੇ ਜਿਹੜੇ ਪੰਜਾਬ ਸਰਕਾਰ ਦੇ ਕਰਨ ਵਾਲੇ ਕੰਮ ਉਹ ਪੰਜਾਬ ਸਰਕਾਰ ਕਰੇ ਕਿਉਂਕਿ ਹੱਡਾਫਸ ਜਿਹੜਾ ਵਾ ਉਹ ਵੀ ਢੀਰੀ ਧਾ ਕੇ ਬੈਠਾ ਜਿਹੜੇ ਸਾਡੇ ਕੰਮ ਕਰਨ ਵਾਲੇ ਆ ਜਿਵੇਂ ਕੱਡੇ ਮੁਲਾਜ਼ਮ ਨੇ ਭਾਲ ਕਰਨ ਵਾਲੇ ਆ ਕਈ ਇਹੋ ਜਿਹੇ ਮੰਗਾਂ ਨੇ ਸਾਡੀਆਂ ਜਿਵੇਂ ਵੀ ਜੇ ਕਈ ਸਾਥੀ ਜਿਹੜੇ ਲੱਤੋ ਗਏ ਉਹਨਾਂ ਦੀ ਉਹਨਾਂ ਦੀ ਪੈਨਸ਼ਨਾਂ ਵਾ ਉਹਨਾਂ ਦੀਆਂ ਉਹਨਾਂ ਨੂੰ 1 ਲੱਖ ਰੁਪਏ ਬੀਮਾ ਮਿਲਣਾ ਸੀ ਉਹਨਾਂ ਨੂੰ ਉਹ ਵੀ ਦੇਣਾ ਸੀ ਪਰ ਕਿਤੇ ਨਾ ਕਿਤੇ ਜਿਹੜਾ ਹੱਡਾਫਸ ਵੀ ਚੁੱਪ ਚੁੱਪੀ ਅਜੀ ਭਾਜੀ ਅੱਜ ਗੇਟ ਰੈਲੀ ਕੀਤੀ ਹੈ ਭਾਜੀ ਅੱਜ ਦੀ ਗੇਟ ਰੈਲੀ ਆਪਾਂ ਕੀਤੀ ਹੈ ਕਿ ਆਪਣੀ 9 10 11 ਦੀ ਹਟਾਲ ਹੈ ਉਸ ਵਿਸ਼ੇ 'ਚ ਕੀਤੀ ਆਪਾਂ 9 10 ਤਰੀਕ ਨੂੰ ਆਪਣੇ 9 10 ਤੇ 11 ਨੂੰ ਸਮੂੱਚਾ ਪੀ ਆਰਟੀਸੀ ਔਰ ਪਨਵਾਸ ਟਰੈਕਟਰ ਦੇ ਯੂਨੀਅਨ ਦੇ ਸਮੂਹ ਤੇ ਸਾਥੀ ਸਾਰੇ ਜਿਹੜੇ ਆ ਉਹ ਚੱਕਾ ਜਾਮ ਕਰਨਗੇ ਤੇ 10 ਤਰੀਕ ਨੂੰ ਅਸੀਂ ਮੁੱਖ ਮੰਤਰੀ ਦੇ ਘਰ ਦਾ ਕਰਾਓ ਕਰਾਂਗੇ ਤੇ ਕੀ ਰੀ ਮੰਗਾ ਕੋਈ ਲੈ ਕਿਹੜੀ ਕੀਤੀ ਹੈ ਮੰਗਾ ਉਹੀ ਪਿਛਲੀਆਂ ਮੰਗਾਂ ਜਿਹੜੇ ਔਰ ਕੰਟਰੈਕਟ ਵਾਲੇ ਮੁਲਾਜ਼ਮਾ ਉਹਨਾਂ ਨੂੰ ਪੱਕਾ ਕਰਨਾ ਔਰ ਸਾਰੇ ਮਜ਼ਦਮਾਨ ਨੂੰ ਕੰਟਰੈਕਟ ਤੇ ਕਰਨਾ ਤੇ ਆਪਣੇ ਜਿਹੜੇ ਰਿਪੋਰਟਾਂ ਕਰਕੇ ਬਾਹਰ ਕੱਢੇ ਗਏ ਮਜ਼ਦਮਾ ਉਹਨਾਂ ਨੂੰ ਬਹਾਲ ਕਰਨਾ ਅਗਰ ਕੋਈ ਹਾਲਤ ਬਦਲੀ ਕੋਈ ਫੇਰ ਨਿਕਲੇ ਫਿਰ ਕੀ ਲੱਗੇ ਨੰਨੇ ਤੇ ਦੇਣਾ ਕਿ ਹੋਰ ਵੀ ਟਿਕਾਸ਼ ਨਰਚ ਕਰਾਂਗੇ ਕੋਈ ਟੌਕ ਜਾਮ ਕਰਾਂਗੇ ਜਾਂ ਕੁਝ ਹੋਰ ਕਰਾਂਗੇ ਬਾਕੀ ਜੋ ਸਾਡੀ ਸੈਂਟਰ ਬੋਡੀ ਕਹੇਗੀ ਉਸ ਹਿਸਾਬ ਨਾਲ ਆਪਾਂ ਚੱਲਾਂਗੇ ਪ੍ਰਾਪਰਟੀ ਵੇਚਣੇ ਔਰ ਖੀਨਣੇ ਕੇ ਲਿਏ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟیز